ਚਲੋ ਜੀ, ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ, ਤੁਸੀਂ ਕਿੱਥੋਂ ਆਏ ਹੋ ਜੀ?
ਆਈ ਯਾਰ।
ਹਾਂਜੀ?
ਨੈਣਾਂ ਦੇਵੀ ਤੋਂ।
ਨੈਣਾਂ ਦੇਵੀ ਯਾਤਰਾ ਕਰਕੇ ਆਏ ਹੋ ਜੀ?
ਹਾਂਜੀ।
ਠੀਕ ਹੈ ਜੀ। ਤੇ ਹਰੇਕ ਸਾਲ ਜਾਂਦੇ ਹੋ ਜੀ?
ਹਰੇਕ ਸਾਲ, ਚਿੰਤਪੁਰਨੀ, ਜਵਾਲਾ ਜੀ, ਕਾਂਗੜਾ, ਚਮਿੰਡਾ।
ਅੱਛਾ ਜੀ। ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਜਾਂਦਿਆਂ ਨੂੰ?
ਹਾਂ, ਤਾਂ ਕਈ ਸਾਲ ਹੋ ਗਏ ਜੀ।
ਅੱਛਾ ਜੀ, ਠੀਕ ਹੈ ਜੀ। ਫਿਰ ਤੁਸੀਂ ਇਸੇ ਤਰ੍ਹਾਂ ਹੀ ਜਾਂਦੇ ਹੋ ਜੀ ਆਪਣੇ?
ਹਾਂ, ਇੱਕਣੀ, ਇੱਕਣੀ।
ਰਿਕਸ਼ਾ ਤੇ, ਹੈ ਜੀ?
ਹਾਂ।
ਠੀਕ ਹੈ ਜੀ। ਤੁਸੀਂ ਫਿਰ ਤਰਪਾਲ ਵਗੈਰਾ ਸਾਰੀ ਲਾਈ ਹੋਈ ਹੈ।
ਹਾਂ।
ਕਿਹੜੇ ਕਿਹੜੇ ਬੰਦੋਬਸਤ ਕੀਤੇ ਹੋਏ ਨੇ ਜੀ?
ਆਹ ਮੂਹਰੇ ਬੈਠੇ ਆ।
ਇਹ ਤਾਂ ਮਾਤਾ ਜੀ ਦੀ ਫੋਟੋ ਆ ਗਈ ਜੀ।
ਹਾਂ।
ਅੱਛਾ ਜੀ।
ਇਹ ਹੀ ਆਪਣੇ ਨਾਲ।
ਅੱਛਾ।
ਦੂਜਾ ਕਿਹੜਾ ਬਣੂਗਾ?
ਅੱਛਾ, ਅੱਛਾ, ਉਹ ਠੀਕ ਹੈ ਜੀ।
ਹਾਂ।
ਸਹੀ ਗੱਲ ਹੈ, ਪ੍ਰਮਾਤਮਾ ਹੀ ਇਨਸਾਨ ਦਾ ਸਭ ਤੋਂ ਵੱਡਾ।
ਆਹ ਵਿੱਚ ਬੈਠੇ ਆ ਰੇ, ਵਿੱਚ ਵੀ ਬੈਠਾ।
ਅੱਛਾ, ਫੋਟੋ ਲੱਗੀ ਹੋਈ ਹੈ ਮਾਤਾ ਜੀ ਦੀ।
ਅੱਛਾ, ਵੀ ਬੈਠਾ।
ਅੱਛਾ ਜੀ, ਓਕੇ, ਓਕੇ, ਮੈਂ ਦਿਖਾਉਣਾ ਜੀ। ਅੱਛਾ, ਮਾਤਾ ਜੀ ਦੀ ਫੋਟੋ ਵਿੱਚ ਲਾਈ ਹੋਈ ਹੈ, ਠੀਕ ਹੈ ਜੀ। ਤੇ ਇਹ ਫਿਰ ਤੁਸੀਂ ਐ ਸਮਝ ਲਓ ਕਿ ਮਾਤਾ ਜੀ ਤੁਹਾਡੇ ਨਾਲ ਨਾਲ ਹੀ ਸਫ਼ਰ ਕਰ ਰਹੇ ਨੇ।
ਹਾਂ।
ਹੈਂ? ਕਿੰਨੀ ਸ਼ਰਧਾ ਨਾਲ ਜਾ ਕੇ ਆਉਂਦੇ ਹੋ ਜੀ ਤੁਸੀਂ?
ਇਹਦਾ ਬਹੁਤ ਬਹੁਤ ਸ਼ਰਧਾ ਜਾਂਦੇ, ਛੋਟੇ ਜਿਹੇ ਹੁੰਦੇ ਜਾਂਦੇ ਇਹ ਤਾਂ।
ਅੱਛਾ, ਛੋਟੇ ਜਿਹੇ ਹੁੰਦੇ ਸੀ ਯਾਰ।
ਹਾਂ, ਬਾਹਲੇ ਛੋਟੇ।
ਅੱਛਾ ਜੀ। ਹਾਂ। ਯਾਨੀ ਸਕੂਲ ਪੜ੍ਹਦੇ ਹੋਵੋਗੇ ਉਦੋਂ ਤੁਸੀਂ?
ਹਟ ਗਏ ਸੀਗੇ।
ਅੱਛਾ, ਅੱਛਾ ਜੀ, ਠੀਕ ਹੈ ਜੀ। ਤੇ ਫਿਰ ਤੁਸੀਂ ਜਦੋਂ ਨੈਣਾਂ ਦੇਵੀ ਜਾਂਦੇ ਹੋ, ਕਿਹੜੀਆਂ ਕਿਹੜੀਆਂ ਤਿਆਰੀਆਂ ਕਰਦੇ ਹੋ ਜੀ?
ਆਹੀ ਕਰਦੇ ਇੱਕਣੀ ਬਸ।
ਆਪਣੀ ਗੱਡੀ ਤਿਆਰ ਕਰਦੇ ਹੋ ਜੀ?
ਹਾਂਜੀ।
ਕੰਮ ਕੁੰਮ ਤੋਂ ਛੁੱਟੀ ਵੀ ਕਰ ਲੈਂਦੇ ਹੋਵੋਗੇ ਜੀ, ਕੁਛ ਉਹਦਾ ਵੀ ਅਰੇਂਜਮੈਂਟ ਕਰਦੇ
ਕੰਮ ਹਾਲੇ ਹੈ ਨਹੀਂ ਗਾ ਨਾ।
ਅੱਛਾ ਜੀ।
ਹਾਲੇ ਕੰਮ ਹੈ ਨਹੀਂ ਗੇ।
ਅੱਛਾ, ਕੰਮ ਯਾਨੀ ਘੱਟ ਨੇ ਹਜੇ, ਹੈ ਜੀ?
ਘੱਟ ਹੀ ਹਾਲੇ।
ਅੱਛਾ, ਅੱਛਾ ਜੀ।
ਆਟੋ ਊਟੋ ਵਾਲੇ ਵੱਧ ਆ।
ਅੱਛਾ ਜੀ। ਤੁਸੀਂ ਉੱਦਾਂ ਰਿਕਸ਼ਾ ਚਲਾਉਂਦੇ ਹੋ ਜੀ?
ਹਾਂ, ਕਦੇ ਕਦੇ ਲੈ ਜਾਂਦੇ ਦੂਰ ਨੇੜੇ ਗੇੜਾ।
ਅੱਛਾ ਜੀ।
ਹਾਂ।
ਠੀਕ ਹੈ ਜੀ। ਤੇ ਹੋਰ ਤੁਹਾਨੂੰ ਕਿੰਨੀ ਸੰਗਤ ਮਿਲੀ ਹੈ ਜੀ ਉੱਥੇ ਨੈਣਾਂ ਦੇਵੀ?
ਆਉਂਦੇ ਜਾਂਦੇ, ਜਾਈ ਜਾਂਦੇ, ਆਈ ਜਾਂਦੇ ਆ।
ਅੱਛਾ ਜੀ।
ਹਾਂ।
ਕਿੰਨੀ ਕੁ ਵੱਡੀ ਗਿਣਤੀ ਹੈ ਜੀ ਲੋਕਾਂ ਦੀ?
ਗਿਣਤੀ ਤਾਂ ਬਹੁਤ, ਗਿਣਤੀ ਤਾਂ ਜ਼ਿਆਦਾ ਹੋਊਗੀ ਜੀ।
ਯਾਨੀ ਗਿਣਤੀ ਕੀਤੀ ਨਹੀਂ ਜਾ ਸਕਦੀ।
ਹੋਣੀ ਨਹੀਂ ਗਿਣਤੀ, ਵੱਧ ਆ ਬੰਦੇ।
ਅੱਛਾ ਜੀ।
ਹਾਂ, ਸੰਗਤ ਵੱਧ ਆ।
ਅੱਛਾ ਜੀ।
ਹਾਂ।
ਠੀਕ ਹੈ ਜੀ। ਤੇ ਸੰਗਤਾਂ ਦੇ ਵਿੱਚ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ, ਜੱਜਮੈਂਟ ਲਾਉਂਦੇ ਹੋ ਜੀ ਸੰਗਤਾਂ ਤੋਂ?
ਬਸ।
ਹੋਰ ਕਿਹੜੇ ਕਿਹੜੀਆਂ ਸੰਗਤਾਂ ਜ਼ਿਆਦਾ ਜਾਂਦੀਆਂ ਨੇ ਜੀ ਉੱਥੇ?
ਪੈਦਲ ਯਾਤਰਾ ਵੱਧ ਜਾਂਦੀ ਆ।
ਪੈਦਲ ਯਾਤਰਾ ਹੈ ਜੀ?
ਹਾਂ।
ਅੱਛਾ, ਅੱਛਾ ਜੀ।
ਉਹ ਪੈਦਲ ਵੱਧ ਜਾਂਦੇ ਆ।
ਅੱਛਾ ਜੀ।
ਇਹ ਸਾਈਕਲ ਵਾਲੇ ਹਾਲੇ ਘੱਟ ਆ।
ਅੱਛਾ ਜੀ।
ਹਾਂ।
ਜਿਵੇਂ ਤੁਸੀਂ ਰਿਕਸ਼ਾ ਤੇ ਜਾ ਰਹੇ ਹੋ, ਰਿਕਸ਼ਾ ਤੇ ਵੀ ਜਾਂਦੇ ਹੋਣਗੇ ਜੀ?
ਹਾਂ, ਰਿਕਸ਼ੇ ਤੇ ਜਾਂ ਸਾਈਕਲ ਹੀ ਤੇ।
ਅੱਛਾ ਜੀ।
ਹਾਂ, ਚਾਹੇ ਤੁਰ ਕੇ ਚਲੇ ਜਾਈਏ।
ਅੱਛਾ ਜੀ।
ਸਮੇਂ ਦੇ ਚਲੇ ਜਾਂਦੇ।
ਅੱਛਾ ਜੀ। ਤੁਸੀਂ ਫਿਰ ਸਾਈਕਲ ਤੇ ਵੀ ਗਏ ਹੋ ਕਦੇ?
ਹਾਂ, ਸਾਈਕਲ ਹੀ ਤੇ ਵੀ ਚਲੇ ਜਾਂਦੇ ਆ।
ਅੱਛਾ ਜੀ।
ਉਹ ਛੋਟੀ ਜਿਹੀ ਰੱਖੀ ਹੋਈ ਆ ਬਸ।
ਅੱਛਾ ਜੀ।
ਹਾਂ।
ਯਾਨੀ ਕਿੰਨੀ ਵਾਰੀ ਗਏ ਹੋ ਜੀ ਰਿਕਸ਼ੇ ਤੇ, ਕਿੰਨੀ ਵਾਰੀ ਗਏ ਹੋ ਜੀ ਹੁਣ ਤੱਕ?
ਇਹ ਤਾਂ ਦੋ ਵਾਰ ਜਾਏ।
ਅੱਛਾ, ਰਿਕਸ਼ੇ ਤੇ ਦੋ ਵਾਰੀ ਗਏ ਹੋ।
ਹਾਂ।
ਤੇ ਸਾਈਕਲ ਤੇ?
ਸਾਈਕਲ ਹੀ ਤੇ ਇੱਕ ਵਾਰ ਗਿਆ।
ਹਾਂਜੀ?
ਇੱਕ ਵਾਰ ਗਿਆ ਸਾਈਕਲ ਹੀ ਤੇ।
ਅੱਛਾ, ਸਾਈਕਲ ਤੇ ਇੱਕ ਵਾਰ। ਤੇ ਫਿਰ ਬਾਕੀ ਤੁਰ ਕੇ ਵੀ ਗਏ ਹੋ ਕਦੇ?
ਤੁਰ ਕੇ ਤਾਂ ਨਹੀਂ ਗਏ।
ਅੱਛਾ ਜੀ।
ਬਸ ਫਿਰ ਸਾਈਕਲ ਹੀ ਤੇ ਕੇ ਜਾਏ ਤੇ।
ਅੱਛਾ, ਅੱਛਾ।
ਹਾਂ।
ਅੱਛਾ, ਅੱਛਾ।
ਕਦੇ ਚੜ੍ਹ ਗਏ, ਕਦੇ ਉਤਰ ਗਏ।
ਅੱਛਾ।
ਇੱਕ ਜਾਂਦੇ ਇਹ ਤਾਂ।
ਠੀਕ ਹੈ ਜੀ।
ਹਾਂ।
ਤੇ ਕਿੰਨਾ ਸਕੂਨ ਮਿਲਦਾ ਜੀ ਦਿਲ ਨੂੰ ਫਿਰ ਉੱਥੇ ਮੱਥਾ ਟੇਕ ਕੇ ਜੀ, ਦਰਸ਼ਨ ਕਰਕੇ ਮਾਤਾ ਦੇ?
ਘੰਟਾ ਲੱਗ ਜਾਂਦਾ, ਡੇਢ ਘੰਟਾ ਲੱਗ ਜਾਂਦਾ ਪੂਰਾ।
ਅੱਛਾ ਜੀ।
ਹਾਂ। ਐਸਾ ਮੱਥਾ ਟੇਕ ਕੇ ਇੱਕ ਰਾਤ ਰਹਿ ਕੇ ਫੇਰ ਆਉਂਦੇ ਇਹ ਤਾਂ।
ਅੱਛਾ, ਇੱਕ ਰਾਤ ਉੱਥੇ ਮਾਤਾ ਦੇ ਰਹਿੰਦੇ ਹੋ ਫਿਰ ਜਾ ਕੇ?
ਹਾਂ।
ਅੱਛਾ, ਅੱਛਾ ਜੀ।
ਚਿੰਤਪੁਰਨੀ ਵੀ ਇੱਕ ਨਹੀਂ ਗਾ, ਇਹ ਇੱਕ ਨਹੀਂ ਜਾਂਦੇ ਆ।
ਅੱਛਾ ਜੀ।
ਉਹ ਚਿੰਤਪੁਰਨੀ ਜ਼ਿਆਦਾ ਟਾਈਮ ਲੱਗਦਾ।
ਅੱਛਾ ਜੀ।
ਹਾਂ, ਡੇਢ ਜਾਣੀ ਤੇ ਵੱਧ ਲੱਗਦਾ ਉਹ ਟਾਈਮ।
ਅੱਛਾ, ਅੱਛਾ ਜੀ।
ਹਾਂ, ਰਾਤਾਂ ਵੀ ਠਹਿਰਨੀਆਂ ਪੈਂਦੀਆਂ।
ਅੱਛਾ ਜੀ।
ਇੱਕ ਥੋੜ੍ਹਾ ਜਿਹਾ ਹੁੰਦਾ।
ਅੱਛਾ ਜੀ।
ਹਾਂ।
ਠੀਕ ਹੈ ਜੀ। ਆਹੋ, ਫਿਰ ਮਾਤਾ ਦੇ ਚੱਲੇ ਆ ਜੀ ਉੱਥੇ, ਫਿਰ ਆਪਾਂ ਨੂੰ ਮਾਤਾ ਦੇ ਚਰਨਾਂ 'ਚ ਚੰਗੀ ਤਰ੍ਹਾਂ ਹਾਜ਼ਰੀ ਲਵਾਉਣੀ ਚਾਹੀਦੀ ਹੈ।
ਹਾਂ, ਹਾਂ।
ਬਿਲਕੁਲ।
ਇਹ ਤਾਂ ਪੂਰੇ ਪੂਰੇ ਇਹ ਬਹਿ ਕੇ ਫੇਰ ਆਉਂਦੇ ਇਹ ਤਾਂ।
ਅੱਛਾ, ਅੱਛਾ ਜੀ। ਜਿਹੜੀ ਹੋਰ ਸੰਗਤ ਹੈ ਜੀ, ਉਹ ਕਿਵੇਂ ਜਾਂਦੀ ਹੈ ਜੀ ਫਿਰ ਹੋਰ ਸੰਗਤ?
ਉਹ ਸੰਗਤ ਤਾਂ ਰਾਤਾਂ ਦਾ ਠਹਿਰ ਠਹਿਰ ਕੇ ਜਾਂਦੇ ਆ ਉਹ ਤਾਂ।
ਹੈ ਜੀ? ਅੱਛਾ ਜੀ।
ਕਿਤੇ ਬਹਿ ਗਏ ਤੇ ਉੱਠ ਕੇ ਤੁਰ ਪਏ, ਇੱਕ ਜਾਂਦੇ ਆ ਉਹ।
ਅੱਛਾ, ਅੱਛਾ।
ਹਾਂ।
ਸੰਗਤ ਵੀ ਫਿਰ ਉੱਥੇ ਰਹਿੰਦੀ ਹੈ ਰਾਤ ਜੀ ਬਥੇਰੇ?
ਹਾਂ, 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 ਬਹੁਤ।
ਅੱਛਾ ਜੀ।
ਭੱਠਾ ਸਾਹਿਬ ਗੁਰਦੁਆਰੇ 'ਚ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਚਿੰਤਪੁਰਨੀ ਜੋ ਆ, ਜੀ।
ਜਵਾਲਾ ਅੱਛਾ ਜੀ।
ਜੱਟਪੁਰ, ਕੀਰਤਪੁਰ। ਇੱਥੇ ਰਹਿੰਦੇ ਆ।
ਅੱਛਾ ਜੀ।
ਹਾਂ।
ਜਿਵੇਂ ਤੁਸੀਂ ਸਫ਼ਰ ਕਰਦੇ ਹੋ ਜੀ, ਇੱਥੋਂ ਲੁਧਿਆਣੇ ਅਹਿਮਦਗੜ੍ਹ ਤੋਂ ਲੈ ਕੇ ਜਾਂ ਤੁਸੀਂ ਨੈਣਾਂ ਦੇਵੀ ਤੱਕ ਜਾਂਦੇ ਹੋ, ਜ਼ਿਆਦਾ ਔਖਾ ਸਫ਼ਰ ਕਿੱਥੇ ਜਾ ਕੇ ਆਉਂਦਾ ਹੈ ਜੀ? ਪਹਾੜਾਂ 'ਚ?
ਪਹਾੜਾਂ 'ਚ ਹੁੰਦਾ ਹੈ।
ਉੱਥੇ ਕਿਵੇਂ ਫਿਰ ਤੁਸੀਂ ਅਰੇਂਜਮੈਂਟ ਕਰਦੇ ਹੋ ਜੀ?
ਇੱਥੇ ਬਹਿ ਕੇ ਜਾਂ ਲੰਗਰ 'ਚ ਬੈਠੇ ਰਹਿੰਦੇ ਆ। ਇਹ ਲੰਗਰ ਦਾ ਕਾਫੀ ਹੈ ਨਾ ਲੰਗਰ।
ਅੱਛਾ ਜੀ।
ਹਾਂ।
ਲੰਗਰ ਬਹੁਤ ਸਾਰੇ ਲੱਗੇ ਹੋਏ ਨੇ ਜੀ, ਹਾਂਜੀ।
ਹਾਂ।
ਅੱਛਾ।
ਉਹ ਲੰਗਰ 'ਚ ਬੈਠੇ, ਬਹਿ ਬੂਹ ਕੇ ਫੇਰ ਜਾਂਦੇ ਕੋਲੋਂ ਟੋਭੇ ਤੱਕ।
ਅੱਛਾ ਜੀ। ਲੰਗਰ ਕਿਹੜੇ ਕਿਹੜੇ ਲੱਗੇ ਹੋਏ ਸੀ ਜੀ ਰਸਤੇ ਦੇ ਵਿੱਚ?
ਲੰਗਰ ਤਾਂ ਅਲੱਗ ਅਲੱਗ ਪਿੰਡ ਦੇ ਆ। ਉਹ ਪਿੰਡਾਂ ਦਾ ਨਹੀਂ ਪਤਾ ਹੈਗਾ ਨਾ।
ਨਹੀਂ, ਆਹੋ, ਜਾਣੀ ਪਕੌੜਿਆਂ ਦੇ, ਰੋਟੀ ਪਾਣੀ ਦੇ, ਹਨਾ, ਸਾਰੇ ਸਾਰੇ ਹੀ ਹੁੰਦੇ।
ਹਾਂ। ਬਸ।
ਅੱਛਾ ਜੀ।
ਦਹੀਂ ਭੱਲਾ, ਚਾਟ।
ਅੱਛਾ ਜੀ।
ਇਹ ਕੁਛ ਚੱਲਦਾ ਬਸ।
ਅੱਛਾ ਅੱਛਾ।
ਹਾਂ।
ਤੇ ਉੱਥੇ ਫਿਰ ਜਦੋਂ ਪਹਾੜਾਂ 'ਚ ਤੁਸੀਂ ਰਿਕਸ਼ਾ ਚਲਾਉਂਦੇ ਹੋ, ਸਾਈਕਲ ਚਲਾਉਂਦੇ ਹੋ, ਉੱਥੇ ਤਾਂ ਫਿਰ ਸਗੋਂ ਜ਼ਿਆਦਾ ਜ਼ੋਰ ਲੱਗਦਾ ਹੋਊਗਾ ਕਿਉਂਕਿ ਚੜ੍ਹਾਈ ਚੜ੍ਹਨੀ ਹੈ।
ਹਾਂ, ਇਹ ਸੰਗਲ ਪਾਉਣਾ ਪੈਂਦਾ।
ਕਿਹਨੂੰ ਜੀ?
ਤਾਂ ਹੀ ਜਾਣੀ ਪੈਂਦੀ ਹੈ ਇਹ।
ਨਹੀਂ, ਸੰਗਲ ਕਿਵੇਂ ਜੀ?
ਇਹ ਗੱਡੀ ਸੰਗਲ ਲਾਉਣਾ, ਸੰਗਲ ਫੜ ਕੇ ਹੌਲੀ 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 ਚੜ੍ਹਨੀ ਪੈਂਦੀ ਹੈ।
ਅੱਛਾ ਜੀ।
ਹਾਂ।
ਨਹੀਂ, ਸੰਗਲ ਕਾਹਦੇ ਵਾਸਤੇ ਪਾਉਣਾ ਪੈਂਦਾ ਜੀ ਆਪਾਂ, ਵੀ ਗੱਡੀ ਮਗਰ ਨਾ ਮੁੜ ਜਾਵੇ?
ਹਾਂ।
ਅੱਛਾ, ਡਿੱਗੇ ਡਰ ਹੁੰਦਾ ਨਾ ਵੀ ਥੱਲੇ ਬੈਕ ਬੈਕ ਨਾ ਹੋ ਜਾਵੇ।
ਹਾਂ।
ਅੱਛਾ ਅੱਛਾ
ਇਹ ਆਪਣਾ ਲੱਕ ਆ ਨਾ, ਲੱਕ ਨੂੰ ਬੰਨ੍ਹ ਲੈਂਦੇ ਆ।
ਅੱਛਾ ਜੀ, ਠੀਕ।
ਇੱਕ ਹੈਂਡਲ ਆਹ ਫੜੂਗਾ, ਇੱਕ ਇਹ ਨਾਲ ਬੰਨ੍ਹ ਲੈਣਾ ਬਸ।
ਅੱਛਾ ਜੀ, ਠੀਕ ਹੈ।
ਇਹ ਤਾਂ ਪੂਰੇ ਪੂਰੇ ਉੱਥੇ ਹੀ ਗੁੜ ਜਾਂਦੇ ਆ।
ਅੱਛਾ ਜੀ।
ਹਾਂ।
ਠੀਕ ਹੈ। ਅੱਛਾ ਜੀ, ਤੁਸੀਂ ਬਚਪਨ ਤੋਂ ਜਾ ਰਹੇ ਹੋ, ਯਾਤਰਾ ਕਰ ਰਹੇ ਹੋ।
ਹਾਂਜੀ।
ਹੁਣ ਯਾਤਰਾ ਕਰਨ ਵਾਲੇ ਲੋਕ ਸ਼ਰਧਾਲੂ ਜ਼ਿਆਦਾ ਜਾ ਰਹੇ ਨੇ ਕਿ ਕੋਈ ਫਰਕ?
ਸ਼ਰਧਾਲੂ ਜ਼ਿਆਦੇ ਜਾ ਰਹੇ ਆ।
ਯਾਨੀ ਹਰੇਕ ਸਾਲ ਵੱਧਦੇ ਨੇ ਸ਼ਰਧਾਲੂ?
ਹਾਂ, ਸ਼ਰਧਾਲੂ ਵੱਧ ਹੈਗੇ ਆ।
ਅੱਛਾ, ਕਿਹੜੇ ਜ਼ਿਲ੍ਹਿਆਂ ਚੋਂ ਜ਼ਿਆਦਾ ਜਾਂਦੇ ਨੇ ਜੀ?
ਇਹ ਇੱਧਰ ਪਟਿਆਲੇ, ਪਟਿਆਲੇ ਕੰਨੀ।
ਅੱਛਾ ਜੀ।
ਸੰਗਰੂਰ ਕੰਨੀ।
ਅੱਛਾ ਜੀ।
ਹਾਂ, ਇੱਕ ਬਾਹਲੇ ਦੂਰ ਤੇ ਜਾਂਦੇ ਆ।
ਅੱਛਾ ਜੀ, ਯਾਨੀ ਫਿਰੋਜ਼ਪੁਰ ਸਾਈਡ ਉਧਰੋਂ ਵੀ ਬਹੁਤ ਸਾਰੇ ਆਉਂਦੇ ਨੇ, ਯਾਨੀ ਜ਼ਿਆਦਾ ਪਟਿਆਲੇ ਤੋਂ।
ਹਾਂ, ਬਹੁਤ ਵਾਧੂ ਚੱਲਦੇ ਆ ਜੀ।
ਅੱਛਾ ਜੀ।
ਹਾਂ।
ਫਿਰ ਤੁਹਾਡੇ ਵੀ ਦੋਸਤ ਮਿੱਤਰ ਹੀ ਜਾਂਦੇ ਹੋਣਗੇ ਜੀ ਹੋਰ?
ਹਾਂ, ਟੈਂਪੂ ਭਰ ਕੇ ਜਾਂਦੇ ਜੀ ਕਾਫੀ।
ਅੱਛਾ ਅੱਛਾ ਜੀ, ਠੀਕ ਹੈ।
ਹਾਂ, ਸਾਡੇ ਪਿੰਡ ਦਾ ਕਈ ਕਈ ਦਿਨ ਤੇ ਗਏ ਹੋਏ ਆ, ਮੁੜੇ ਨਹੀਂ ਹਲੇ।
ਅੱਛਾ, ਯਾਨੀ ਅਜੇ ਗਏ ਹੋਏ ਨੇ।
ਹਾਂ, ਮੁੜੇ ਨਹੀਂ ਹਲੇ।
ਅੱਛਾ ਜੀ।
ਇੱਧਰ ਮਲੇਰਕੋਟਲਾ, ਬਰਨਾਲਾ, ਇੱਧਰ ਜਾਂਦੇ।
ਅੱਛਾ ਜੀ। ਅੱਛਾ ਅੱਛਾ ਜੀ, ਠੀਕ ਹੈ।
ਹਾਂ।
ਤੇ ਉੱਥੇ ਫਿਰ ਤੁਸੀਂ ਕੀ ਦੁਆ ਸੁੱਖ ਕੇ ਆਏ ਹੋ ਜੀ?
ਇਹਦੇ ਬਾਅਦ ਬਸ ਕੰਮ ਦੀ ਆਪਦੇ ਕਿਰਪਾ ਕਰੋ ਬਸ।
ਅੱਛਾ ਜੀ।
ਹਾਂ।
ਵੀ ਕਾਰੋਬਾਰ ਸਾਡਾ ਵਧੀਆ ਚੱਲੇ।
ਹਾਂ।
ਅੱਛਾ ਜੀ, ਤੇ ਹੋਰ ਕੀ?
ਇਹੀ ਦੁਆ ਆਪਣੇ ਕੋਲ ਤਾਂ ਬਸ।
ਅੱਛਾ ਅੱਛਾ ਜੀ, ਬਾਕੀ ਹੋਰ ਵੀ ਤੁਸੀਂ ਸਰਬੱਤ ਦੇ ਭਲੇ ਵਾਸਤੇ ਵੀ ਦੁਆ ਅਰਦਾਸ ਕੀਤੀ ਹੋਣੀ ਹੈ ਜੀ?
ਹਾਂ। ਹਾਂ। ਹਾਂ ਜੀ, ਹਾਂ।
ਠੀਕ ਹੈ ਜੀ। ਤੇ ਇੱਕ ਐਕਸੀਡੈਂਟ ਹੋਇਆ ਸੀ ਬਹੁਤ ਵੱਡਾ ਜੀ ਆਪਣੇ ਅਹਿਮਦਗੜ੍ਹ ਦੇ ਨੇੜੇ ਜੀ, ਤੁਹਾਨੂੰ ਪਤਾ ਜੀ ਉਹਦੇ ਬਾਰੇ?
ਹਾਂ ਜੀ, ਹਾਂ। ਨਹੀਂ।
ਪਤਾ ਨਹੀਂ ਹੈ ਜੀ। ਤੁਸੀਂ ਅਹਿਮਦਗੜ੍ਹ ਦੇ ਰਹਿਣ ਵਾਲੇ ਹੋ, ਤਾਂ ਤੁਹਾਡੇ ਯਾਰ ਦੋਸਤ ਨੇ ਕਿਸੇ ਨੇ ਦੱਸਿਆ ਨਾ ਤੁਹਾਨੂੰ, ਰਿਸ਼ਤੇਦਾਰ ਨੇ, ਵੀ ਆਪਣੇ ਅਹਿਮਦਗੜ੍ਹ ਐਕਸੀਡੈਂਟ ਹੋ ਗਿਆ ਬਹੁਤ ਵੱਡਾ?
ਹਾਂ ਹਾਂ। ਨਹੀਂ ਦੱਸਿਆ ਨਹੀਂ ਹੈਗਾ ਜੀ।
ਇੱਥੇ ਮੈਂ ਦੱਸ ਦਿੰਦਾ ਤੁਹਾਨੂੰ, ਨਹਿਰ ਦੇ ਵਿੱਚ ਇੱਕ ਛੋਟਾ ਹਾਥੀ ਗਿਰ ਗਿਆ ਸ਼ਰਧਾਲੂਆਂ ਨਾਲ ਭਰਿਆ ਹੋਇਆ।
ਹਾਂ। ਅੱਛਾ।
ਉਹਦੇ ਵਿੱਚ 30-32 ਜਣੇ ਸਵਾਰ ਸੀਗੇ, ਜਾਣੀ ਸ਼ਰਧਾਲੂ।
ਠੀਕ।
ਰਾਤ ਨੂੰ 9:30 10 ਵਜੇ ਤਕਰੀਬਨ ਡਿੱਗਿਆ ਸੀ ਤੇ ਉਹਦੇ ਚੋਂ 10 ਮੌਤਾਂ ਹੋ ਗਈਆਂ।
ਹਾਂ। ਠੀਕ।
ਹਾਂਜੀ, ਤੇ ਕਿੰਨਾ ਵੱਡਾ ਨੁਕਸਾਨ ਸਮਝਦੇ ਹੋ ਜੀ ਇਹ?
ਇਹ ਕਾਫੀ ਬੜਾ ਸਮਝਿਆ ਜੀ।
ਬਹੁਤ ਵੱਡਾ ਨੁਕਸਾਨ ਹੋ ਗਿਆ ਨਾ ਜੀ।
ਹਾਂ ਜੀ, ਹਾਂ।
ਬੱਚੇ ਵੀ ਸੀ ਉਹਨਾਂ ਦੇ ਵਿੱਚ, ਜਵਾਨ ਵੀ ਸੀਗੇ, ਬਜ਼ੁਰਗ ਵੀ ਸੀਗੇ।
ਹਾਂ ਜੀ, ਹਾਂ।
ਤੇ
ਇਹਦਾ ਬਸ ਇਹਦਾ ਇਹ ਜਿਹੜੇ ਜਾਂਦੇ ਆ ਯਾਤਰੇ ਤੇ, ਗਲਤ ਹੈਗਾ ਇਹ।
ਕੁਝ ਲੋਕ ਉੱਥੇ ਯਾਤਰਾ ਤੇ ਫਿਰ ਜਾ ਕੇ ਖਰਾਬੀ ਵੀ ਕਰਦੇ ਹੋਣਗੇ ਜੀ? ਤੁਸੀਂ ਦੇਖੇ ਹੋਣਗੇ ਜੀ ਉਹ?
ਹਾਂ, ਖਰਾਬੀ ਕਰਦੇ। ਖਰਾਬੀ ਕਰਦੇ ਆ।
ਉਹਦੇ ਬਾਰੇ ਦੱਸਿਓ ਮਾੜਾ ਜਿਹਾ, ਕੀ ਖਰਾਬੀ ਕਰਦੇ ਨੇ ਜੀ?
ਇਹ ਤਾਂ ਘੱਟ ਹੀ ਜਾਣਦੇ, ਪਰ ਜਨਾਨੀਆਂ ਕੋਲ ਵੱਧ ਵੱਧ ਫਿਰ ਉਹ ਤਾੜੀ ਵਾਲਿਆਂ ਕੋਲੇ।
ਅੱਛਾ ਜੀ।
ਉਹ ਤਾੜੀ ਵਾਲੇ ਵੀ ਵੱਧ ਰਹਿੰਦੇ ਆ, ਨਾਲ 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 ਤੁਰੇ ਰਹਿੰਦੇ ਬਸ।
ਅੱਛਾ ਜੀ।
ਹਾਂ।
ਹੋਰ ਕੀ ਖਰਾਬੀ ਕਰਦੇ ਨੇ ਜੀ ਜਿਹੜੇ ਕਈ ਵਿੱਚ ਸ਼ਰਧਾਲੂ ਜਾਂਦੇ ਨੇ ਜੀ?
ਹੁੱਕਾ ਪੀਂਦੇ ਆ।
ਅੱਛਾ ਜੀ।
ਹਾਂ, ਹੁੱਕਾ, ਘੋਟੇ।
ਅੱਛਾ ਜੀ।
ਘੋਟੇ ਤਾਂ ਵੱਧ ਚੱਲਦੇ ਹਲੇ।
ਅੱਛਾ ਜੀ।
ਹਾਂ।
ਅੱਛਾ ਜੀ।
ਘੋਟੇ ਦਾ ਭੈਣ ਦਾ ਯਾਰ ਕਮਲੇ ਕਰ ਦਿੰਦੇ ਆ।
ਅੱਛਾ ਜੀ।
ਇਹੀ ਪੀਂਦੇ ਨੇ, ਕਹਿੰਦਾ ਇਹੀ ਤਾਂ ਬਹੁਤ ਚੱਲਦਾ ਇੱਥੋਂ।
ਅੱਛਾ ਜੀ।
ਹਾਂ।
ਇਹ ਫਿਰ ਕਿੰਨਾ ਕੁ ਨੁਕਸਾਨਦੇਹ ਸਮਝਦੇ ਹੋ ਤੁਸੀਂ?
ਇਹ ਤਾਂ ਬਹੁਤ ਜ਼ਿਆਦਾ ਸਮਝਦੇ ਆ ਜੀ।
ਅੱਛਾ ਜੀ।
ਹਾਂ।
ਕੀ ਫਿਰ ਇਹਦਾ ਹੱਲ ਕੀ ਹੋਣਾ ਚਾਹੀਦਾ ਜੀ?
ਤਾਂ ਜੀ ਹੁਣ ਕੀ ਕਰਨਾ?
ਹਾਂਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਹੈ?
ਕੋਈ ਸਮਾਜ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ, ਕੋਈ ਮੈਸੇਜ?
ਨਹੀਂ, ਨਹੀਂ।
ਇਹ ਤਾਂ ਆਹ ਜਿਹੜੀ ਗੱਡੀ ਵਿੱਚ ਗਿਰੀ ਸੀ ਨਹਿਰ ਦੇ, ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਜੀ। ਇਹਦੇ ਬਾਰੇ ਤਾਂ ਨਹੀਂ ਪਤਾ ਹੈਗਾ ਜੀ।
ਤੇ ਇਹ ਤਾਂ ਕਹੋਗੇ ਹੀ ਵੀ ਸਰਕਾਰ ਨੂੰ ਵੀ ਉਹਨਾਂ ਦੀ ਮਦਦ ਕੀਤੀ ਜਾਵੇ, ਜਿਹੜੇ ਸ਼ਰਧਾਲੂ ਵਿਚਾਰੇ ਮਰ ਗਏ ਉਹਦੇ ਵਿੱਚ ਗਿਰ ਕੇ।
ਹਾਂ, ਕੋਈ ਕੋਈ ਤੇ ਟੱਕਰ ਨਾਲ ਕਹਿ ਦਾਂਗੇ ਭਾਈ।
ਹਾਂ, ਹੁਣੇ ਕਹਿ ਦਿਓ ਜੀ ਕੈਮਰੇ ਤੇ।
ਹਾਂ।
ਕਹਿ ਦਿਓ ਕੈਮਰੇ ਤੇ ਹੁਣੇ ਵੀ ਸਰਕਾਰ ਨੂੰ ਬੇਨਤੀ ਹੈ ਜੀ।
ਸਰਕਾਰ ਨੂੰ ਬੇਨਤੀ ਆ, ਇਹ ਜਿਹੜੇ ਲੁਗੜੇ ਡਿੱਗੇ ਆ।
ਹਾਂਜੀ, ਵੀ ਉਹਨਾਂ ਦੀ ਜੇ ਹੋ ਸਕੇ ਤਾਂ ਮਦਦ ਕਰੋ।
ਮਦਦ ਕਰਨੀ ਪੈਣੀ ਆ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।
ਠੀਕ ਹੈ।
ਬਹੁਤ ਮਿਹਰਬਾਨੀ। ਲਿਆਓ। ਚਲੋ ਜੀ, ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ।